ਤੇ ਜਨਾਨਾ ਮਰਦਾਨਾ ਦੇ ਪੌਦਾ ਸਿਹਤ ਕਲੀਨਿਕ ਸਾਹਮਣੇ ਅੰਦਰ ਵਿੱਚ ਹੈਗਾ, ਦੇਖ ਰਹੇ ਹੋ। ਇੱਥੇ ਆਪਣੇ ਸੇਲ ਟਰਾਲੀ ਦੇ ਵਿੱਚ ਲਾਈ ਹੋਈ ਆ, ਆਹ ਦੇਖ ਰਹੇ ਹੋ। ਆਪਾਂ ਇਸ ਵੇਲੇ ਕ੍ਰਿਸ਼ੀ ਵਿਗਿਆਨ ਕੇਂਦਰ ਜਿਹੜਾ ਝੋਨਾ, ਕਣਕ, ਗਰਮੀ ਰੁੱਤ ਦੀ ਮੂੰਗੀ ਦਾ ਜਿਹੜਾ ਸਿਹਤ ਤੇ ਵਾਤਾਵਰਨ ਬਚਾਓ, ਇਸ ਤਰ੍ਹਾਂ ਘਰਾਂ ਦੇ ਵਿੱਚ ਜਿਹੜੀ ਆ ਦੂਰ ਦੂਰ ਤੁਸੀਂ ਸਾਰੀਆਂ ਅਲੱਗ-ਅਲੱਗ ਕਿਸਮਾਂ ਨੇ, ਉਹ ਤੁਸੀਂ ਦੇਖ ਹੀ ਰਹੇ। ਛੋਟੇ ਛੋਟੇ ਜਿਹੜੇ ਆ ਸੌ ਸੌ ਦੋ ਦੋ ਸੌ ਮੀਟਰ ਦੇ ਵਿੱਚ ਜਿਹੜੇ ਖੇਤ ਬਣੇ ਹੋਏ ਆ। ਆਹ ਲੌਕ ਲੱਗਾ ਸੀ ਤੇ ਮੈਂ ਤੁਹਾਨੂੰ ਦਿਖਾਉਣਾ, ਦੇਖਦਾ ਕੋਸ਼ਿਸ਼ ਕਰਦਾ ਤੁਹਾਨੂੰ ਖੇਤ ਵਗੈਰਾ ਪਿੱਛੇ ਜਿਹੜਾ ਦਿਖਾ ਕੇ ਲਿਆਂਦੇ ਆ। ਆਪਾਂ ਮੂਹਰੇ ਫੇਰ ਆ ਗਏ ਆ ਆਫਿਸ ਦੇ। ਕਿਹੜੀ ਜਗ੍ਹਾ ਤੋਂ ਆਏ ਹੋਏ ਹੋ?
ਸਰ, ਅਸੀਂ ਪੀਏਯੂ ਦੇ ਰੀਜਨਲ ਰਿਸਰਚ ਸਟੇਸ਼ਨ ਕਪੂਰਥਲਾ ਤੋਂ ਆਏ ਹਾਂ ਜੀ।
ਅੱਛਾ ਜੀ। ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਮੇਰੇ ਇਸ ਨਵੇਂ YouTube channel ਦੇ ਬਲੌਗ ਦੇ ਵਿੱਚ। ਅੱਜ ਦਾ ਬਲੌਗ ਰਹੇਗਾ, ਆਪਾਂ ਅੱਜ ਆਏ ਹੋਏ ਹਾਂ ਆਪਾਂ ਕ੍ਰਿਸ਼ੀ ਵਿਗਿਆਨ ਕੇਂਦਰ ਰੌਣੀ ਪਟਿਆਲਾ, ਜਿੱਥੇ ਕਿ ਕਿਸਾਨ ਮੇਲਾ ਜਿਹੜਾ ਉਹ ਚੱਲ ਰਿਹਾ ਹੈਗਾ। ਆਓ ਆਪਾਂ ਤੁਹਾਨੂੰ ਮੇਲੇ ਦੇ ਕੁਝ ਭਾਗ ਦਿਖਾਉਂਦੇ ਹਾਂ। ਆਓ ਮੇਰੇ ਨਾਲ ਰਲੇ ਜੁੜੇ ਰਹੋ ਤੇ ਜਿਹੜੇ ਮੇਰੇ ਵੀਰ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ ਜੀ। ਇਹ ਹੈ ਕ੍ਰਿਸ਼ੀ ਵਿਗਿਆਨ ਕੇਂਦਰ ਪਟਿਆਲਾ ਦਾ ਜਿਹੜਾ ਦਫ਼ਤਰ ਆ ਤੇ ਗੱਡੀ ਵੀ ਖੜੀ ਹੈ ਗਵਰਨਮੈਂਟ ਆਫ ਪੰਜਾਬ ਥੱਲੇ। ਤੇ ਇੱਧਰ ਜਿਹੜਾ ਮੇਲਾ ਆਪਾਂ ਤੁਹਾਨੂੰ ਪਿਛਲੇ ਭਾਗ 'ਚ ਦਿਖਾਇਆ ਸੀਗਾ, ਮੇਲਾ ਜਿਹੜਾ ਕਿਸਾਨ ਮੇਲਾ, ਉਹ ਇੱਥੇ ਪਟਿਆਲੇ 'ਚ ਲੱਗਿਆ ਹੋਇਆ। ਇਹ ਹੈ ਇਹਨਾਂ ਦਾ ਦਫ਼ਤਰ, ਪੁਰਾਣੀ ਆਹ ਬਿਲਡਿੰਗ ਇਹਨਾਂ ਦੀ, ਇਹ ਵੀ ਦਫ਼ਤਰ ਦੀ ਹੈਗੀ ਆ। ਤੇ ਆਹ ਕੁਛ ਇਸ ਤਰ੍ਹਾਂ ਕਰਕੇ ਤੁਸੀਂ ਦੇਖ ਹੀ ਰਹੇ ਹੋ, ਕਾਫੀ ਵੱਡਾ ਏਰੀਏ ਦੇ ਵਿੱਚ ਇਹ ਆਫਿਸ ਅੰਦਰ ਜਾ ਕੇ ਬਣਿਆ ਹੈ ਰੌਣੀ। ਇਹ ਹੈ ਸਾਹਮਣੇ ਅੰਦਰ ਇਹਦੇ ਨਾਲ ਬਾਥਰੂਮ ਤੇ ਜਨਾਨਾ ਮਰਦਾਨਾ ਦੇ ਪੌਦਾ ਸਿਹਤ ਕਲੀਨਿਕ ਸਾਹਮਣੇ ਅੰਦਰ ਵਿੱਚ ਹੈਗਾ, ਦੇਖ ਰਹੇ ਹੋ ਤੁਸੀਂ। ਤੁਸੀਂ ਦੇਖ ਰਹੇ ਹੋ ਕਾਫੀ ਜਿਹੜੀਆਂ ਲਾਈਨਾਂ ਇੱਥੇ ਉਹ ਲੱਗੀਆਂ ਹੋਈਆਂ ਨੇ। ਝੋਨੇ ਦੀ ਨਵੀਂ ਕਿਸਮ ਪੀ ਆਰ ਇੱਕ ਸੌ ਬੱਤੀ ਚਾਰ ਕਿਲੋ ਪੰਜ ਪੰਜ ਸੌ ਰੁਪਏ ਦਾ। ਇਸ ਤਰ੍ਹਾਂ ਕਰਕੇ ਅਲੱਗ-ਅਲੱਗ ਜਿਹੜੇ ਕਾਊਂਟਰ, ਪੰਜ ਛੇ ਕਾਊਂਟਰ ਬਣਾਇਆ ਹੋਇਆ। ਸਾਹਮਣੇ ਲਾਸਟ ਦੇ ਵਿੱਚ ਜਿਹੜਾ ਇੱਕ ਨੰਬਰ ਕਾਊਂਟਰ ਆ ਤੇ ਨਾਲ ਕਾਫੀ ਕਿਸਾਨ ਵੀਰ ਜਿਹੜੇ ਆ ਆਪਣੇ ਨਾਲ ਇੱਥੇ ਖੜੇ ਆ ਬੀਜ ਲੈਣ ਦੀ ਖਾਤਰ। ਮਿਲਦੇ ਆ ਆਪਾਂ, ਦੇਖਦੇ ਆ। ਕਾਫੀ ਲਾਈਨਾਂ ਜਿਹੜੀਆਂ ਬੀਜ ਲੈਣ ਦੇ ਲਈ ਤੁਹਾਨੂੰ ਦੱਸਿਆ ਵੀ ਖੜੇ ਲੱਗੀਆਂ ਹੋਈਆਂ ਨੇ। ਆ ਦੇਖੋ, ਕਾਫੀ ਰਸ਼ ਤੇ ਇਸ ਵੇਲੇ ਕਾਫੀ ਵੱਧ ਚੁੱਕਿਆ। ਸਾਹਮਣੇ ਵੀ ਤੁਸੀਂ ਵੇਖ ਰਹੇ ਹੋ, ਉਹ ਦੇਖੋ ਸੜਕ ਵੱਲ ਧਿਆਨ ਮਾਰੋ ਤਾਂ ਕਿੰਨਾ ਰਸ਼ ਜਿਹੜਾ ਉਹ ਪੈ ਗਿਆ ਹੈਗਾ ਜੀ। ਇਹ ਹੈ ਕਾਮਨ ਇਨਕੂਬੇਸ਼ਨ ਸੈਂਟਰ ਤੇ ਇਧਰ ਆਹ ਜਿਹੜੇ
ਚੱਲ ਹੁਣ ਕੀ ਕਰਨਾ ਇਹਦਾ?
ਜਿਹੜੇ ਆ ਪੌਦੇ ਉਹ ਦਿੱਤੇ ਜਾ ਰਹੇ ਆ। ਇਹ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਖੇਤਰੀ ਫਲ ਖੋਜ ਕੇਂਦਰ ਬਹਾਦਰਗੜ੍ਹ ਪਟਿਆਲਾ ਵਾਲਿਆਂ ਨੇ ਜਿਹੜੀ ਇੱਥੇ ਆਪਣੇ ਸੇਲ ਟਰਾਲੀ ਦੇ ਵਿੱਚ ਲਾਈ ਹੋਈ ਆ, ਆਹ ਦੇਖ ਰਹੇ ਹੋ। ਇਸ ਤਰ੍ਹਾਂ ਇੱਥੇ ਵਿਕਰੀ ਲਈ ਜਿਹੜੇ ਅਮਰੂਦ ਹੋ ਗਏ, ਅੰਬ ਹੋ ਗਏ, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਬੂਟੇ ਉਹ ਰੱਖੇ ਹੋਏ ਆ। ਲਾਈਨਾਂ ਤੁਹਾਨੂੰ ਮੈਂ ਦਿਖਾ ਹੀ ਦਿੱਤੀਆਂ, ਲੱਗੀਆਂ ਹੋਈਆਂ ਨੇ। ਅੱਗੇ ਚੱਲਦੇ ਹਾਂ ਆਪਾਂ।
ਇਹ ਜਿਹੜੇ ਆ ਝੋਨੇ ਦੇ ਬੀਜ ਪ੍ਰਾਪਤ ਕਰਨ ਲਈ ਉਹ ਲਾਈਨਾਂ ਲੱਗੀਆਂ ਸੀ। ਕਿਹੜੇ ਲਏ ਆ, ਖੋਲ ਕੇ ਦਿਖਾ ਦਿਓ।
ਇਹਦਾ ਬੱਤੀ ਆ।
ਅੱਛਾ, ਕਿੰਨੇ ਦਾ ਮਿਲਿਆ ਜੀ ਇਹ?
ਇਹ ਪੰਜ ਸੌ ਦਾ ਜੀ।
ਮਾੜੀ ਜਿਹੀ ਰਸੀਦ ਦਿਖਾ ਦਿਓ, ਤੁਹਾਨੂੰ ਜਨਤਾ ਦੇਖ ਰਹੀ ਆ। ਕਿਹੜੇ ਪਿੰਡ ਤੋਂ ਆਏ ਵੀਰ ਜੀ ਹੁਣੀ?
ਮਹਿਮੂਦਪੁਰ ਜੱਟਾਂ ਜੀ।
ਅੱਜ ਮਹਿਮੂਦਪੁਰ ਜੱਟਾਂ।
ਹਾਂ, ਡਿਸਟ੍ਰਿਕਟ ਪਟਿਆਲਾ।
ਅੱਛਾ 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 ਅੱਛਾ, ਬੜੀ ਮਿਹਰਬਾਨੀ ਤੁਹਾਡੀ। ਤਾਂ ਸਾਹਮਣੇ ਪਾਸੇ ਤੁਸੀਂ ਦੇਖ ਰਹੇ ਹੋਵੋਗੇ ਇੱਧਰ ਖਾਣ ਪੀਣ ਦੀਆਂ ਚੀਜ਼ਾਂ, ਜਿਹੜੇ ਢਾਬੇ ਢੂਬੇ ਜਿਹੇ ਖੋਲ੍ਹੇ ਹੋਏ ਰੋਟੀ ਪਾਣੀ ਲਈ। ਕਾਫੀ ਇੱਥੇ ਜਿਹੜਾ ਰਸ਼ ਉਹ ਇਸ ਵੇਲੇ ਪੈ ਗਿਆ ਹੈਗਾ। ਇਹ ਜਿਹੜੀ ਕਿਸਾਨ ਮੇਲੇ ਤੇ ਮਿਲਣ ਵਾਲੇ ਬੀਜਾਂ ਦੀ ਸੂਚੀ ਲਿਖੀ ਹੋਈ ਹੈ ਜੀ, ਤੇ ਨਾਲ ਹੀ ਝਾੜ ਵਗੈਰਾ ਸਾਰਾ ਕੁਝ ਲਿਖਿਆ ਹੋਇਆ, ਪੜ੍ਹ ਵੀ ਸਕਦੇ ਹੋ ਤੁਸੀਂ। ਆਪਾਂ ਇਸ ਵੇਲੇ ਕ੍ਰਿਸ਼ੀ ਵਿਗਿਆਨ ਕੇਂਦਰ ਜਿਹੜਾ ਰੌਣੀ ਪਟਿਆਲਾ ਦੇ ਵਿੱਚ ਖੜ੍ਹੇ ਹਾਂ ਤੇ ਲਾਈਨਾਂ ਕਾਫੀ ਲੰਮੀਆਂ ਲੰਮੀਆਂ ਬੀਜ ਲੈਣ ਲਈ ਲੱਗੀਆਂ ਹੋਈਆਂ ਨੇ। ਸਾਰੇ ਪੀ ਏ ਯੂ ਦੇ ਮਾਸਿਕ ਪੱਤਰ, ਚੰਗੀ ਖੇਤੀ, ਪ੍ਰੋਗਰੈਸਿਵ ਫਾਰਮਿੰਗ, ਇੱਦਾਂ ਅਲੱਗ-ਅਲੱਗ ਜਿਹੜੇ ਆ ਸਲੋਗਨ ਲਿਖੇ ਹੋਏ ਆ। ਝੋਨੇ ਨਾਲ ਪਿਆਰ, ਘਟਾਓ ਦਾਲਾਂ ਤੇਲ, ਬੀਜ ਉਗਾਓ, ਇਸ ਤਰ੍ਹਾਂ ਅਲੱਗ-ਅਲੱਗ ਜਿਹੜੇ ਸਲੋ- ਸਲੋਗਨ ਤੁਸੀਂ ਪੜ੍ਹ ਹੀ ਰਹੇ ਹੋ। ਕੁਦਰਤੀ ਸੋਮੇ ਬਚਾਓ, ਸਭ ਲਈ ਖੁਸ਼ਹਾਲੀ ਲਿਆਓ, ਇੱਦਾਂ ਕਰਕੇ ਤੁਸੀਂ ਪੜ੍ਹ ਵੀ ਰਹੇ ਹੋ। ਆਪਾਂ ਚੱਲਦੇ ਹਾਂ ਅਗਲੇ ਪਾਸੇ, ਦੇਖਦੇ ਹਾਂ। ਝੋਨੇ ਦੀ ਪਰਾਲੀ, ਕਣਕ ਦਾ ਨਾੜ, ਅੱਗ ਲਾ ਕੇ ਕਦੇ ਨਾ ਸਾੜ। ਆ ਇਹਨਾਂ ਤੇ ਵੀਰ ਜੀ ਸਾਨੂੰ ਕਿਸਾਨ ਭਰਾ ਬੜਾ ਅਮਲ ਕਰਨਾ ਚਾਹੀਦਾ ਹੈਗਾ। ਆਪਾਂ ਦਫ਼ਤਰ ਦੇ ਆਲੇ ਦੁਆਲੇ ਘੁੰਮ ਰਹੇ ਹਾਂ। ਇਹ ਪਰਾਲੀ ਵਾਲਾ ਬਾਇਓਗੈਸ ਪਲਾਂਟ ਕਾਫੀ ਵੱਡਾ ਇਹ ਏਰੀਆ ਹੈਗਾ ਤੇ ਨਾਲ ਹੀ ਹੈ ਇਹ ਐਗਰੀ ਇੰਜੀਨੀਅਰਿੰਗ ਟ੍ਰੇਨਿੰਗ ਤੇ ਪ੍ਰਦਰਸ਼ਨੀ ਯੂਨਿਟ ਆ, ਮਸ਼ਰੂਮ ਯੂਨਿਟ ਆ ਨਾਲ ਹੀ। ਤੇ ਆ ਤੁਸੀਂ ਦੇਖ ਸਕਦੇ ਹੋ ਸਾਹਮਣੇ, ਆਪਾਂ ਉਧਰ ਬਾਅਦ ਚੱਲਦੇ ਹਾਂ। ਤੇ ਇਧਰ ਮੇਲਾ ਜਿਹੜਾ ਲੱਗਾ ਹੋਇਆ। ਆਓ ਆਪਾਂ ਅੱਗੇ ਆ ਗਏ ਹਾਂ, ਤੁਹਾਨੂੰ ਦਿਖਾਉਂਦੇ ਹਾਂ ਇੱਥੇ ਇਹ ਝੋਨਾ, ਕਣਕ, ਗਰਮੀ ਰੁੱਤ ਦੀ ਮੂੰਗੀ ਦਾ ਜਿਹੜਾ ਖੇਤ ਤੁਹਾਨੂੰ ਬਿਆਨ ਕਰ ਰਿਹਾ ਹੈਗਾ। ਇਹ ਹੈ ਜੀ ਬਾਸਮਤੀ ਬਰਸੀਮ ਬੀਜ, ਆਹ ਤੁਸੀਂ ਵੇਖ ਰਹੇ ਹੋ ਇਹਦਾ ਖੇਤ ਆ। ਇਹ ਆ ਕੇ ਸੌਣੀ ਦੇ ਪਿਆਜ਼, ਮਿਰਚ, ਹਰੀ ਖਾਦ ਤੇ ਸਾਰਾ ਕੁਝ ਨਾਲ ਇਹਦੇ ਬਿਆਨ ਕੀਤਾ ਹੋਇਆ, ਕਿਸਮ ਕਿਹੜੀ ਆ, ਔਸਤ ਝਾੜ ਕਿੰਨਾ, ਖਾਦਾਂ ਕਿਹੜੀਆਂ ਕਿਹੜੀਆਂ ਪੈਂਦੀਆਂ ਹੈਗੀਆਂ। ਆਓ ਆਪਾਂ ਅੱਗੇ ਚੱਲਦੇ ਹਾਂ। ਇਸੇ ਤਰ੍ਹਾਂ ਬੈਂਗਣ, ਮਟਰ, ਗਰਮੀ ਰੁੱਤ ਦੀ ਮੂੰਗੀ, ਇਹਦਾ ਵੀ ਸਾਰਾ ਬਾਇਓਡਾਟਾ ਆ ਤੁਸੀਂ ਵੇਖ ਰਹੇ ਹੋ ਲਿਖਿਆ ਹੋਇਆ ਹੈਗਾ। ਇਹ ਹੈ ਗੇਂਦਾ ਗਲੈਡੀ ਪੁਲਸ, ਤੇ ਇਹਦਾ ਵੀ ਸਾਰਾ ਕੁਝ ਨਾਲ ਬਾਇਓਡਾਟਾ ਪੜ੍ਹੀ ਜਾਓ ਤੁਸੀਂ। ਤੇ ਅੱਗੇ ਚੱਲਦੇ ਹਾਂ ਆਪਾਂ।
ਇਹ ਹੈ ਹਲਦੀ, ਹਾੜੀ ਦੇ ਪਿਆਜ਼, ਪਿਆਜ਼ ਬਿਜਾਈ ਇੰਨੇ ਤੋਂ ਇੰਨੇ ਜਿਹੜਾ ਟਾਈਮ ਲਿਖਿਆ ਹੋਇਆ ਇਹਦਾ। ਤੇ ਟੈਕਨੋਲੋਜੀ ਪਾਰਕ, ਫਸਲੀ ਵਿਭਿੰਨਤਾ ਲਈ ਫਸਲੀ ਚੱਕਰ, ਸਾਰਾ ਕੁਝ ਤੁਸੀਂ ਇਹ ਜਿਹੜਾ ਤੁਹਾਨੂੰ ਮੈਂ ਦਿਖਾਇਆ ਉਹਦਾ ਇਹਦੇ ਉਹਦੇ ਨਾਲ ਮੇਲ ਖਾਂਦਾ ਇੱਥੇ ਲਿਖਿਆ ਹੋਇਆ ਜੀ। ਕਿਸਾਨ ਵੀਰੋ, ਇੱਧਰ ਆ ਗਿਆ ਘਰੋਂ ਘਰੀ ਫਲਦਾਰ ਬੂਟੇ ਅਤੇ ਸਬਜ਼ੀਆਂ ਲਾਓ, ਸਿਹਤ ਤੇ ਵਾਤਾਵਰਨ ਬਚਾਓ। ਇਸ ਤਰ੍ਹਾਂ ਘਰਾਂ ਦੇ ਵਿੱਚ ਜਿਹੜੀ ਪਲਾਂਟੇਸ਼ਨ ਕਰਨੀ ਹੈ ਜਾਂ ਫਿਰ ਤੁਸੀਂ ਸਬਜ਼ੀਆਂ ਲਗਾਉਣੀਆਂ ਹੈਗੀਆਂ, ਇਸ ਤਰ੍ਹਾਂ ਤੁਸੀਂ ਵਿੱਥ ਰੱਖ ਕੇ ਸਾਰਾ ਕੁਝ ਇੱਥੇ ਬਾਇਓ ਡਾਟਾ ਉਹ ਦੱਸਿਆ ਗਿਆ ਹੈਗਾ ਜੀ। ਤੇ ਆ ਇਹਨਾਂ ਦਾ ਜਿਹੜਾ ਬੋਰਡ ਉਹ ਵੀ ਤੁਸੀਂ ਪੜ੍ਹ ਸਕਦੇ ਹੋ। ਬਹੁਤ ਸੋਹਣੀਆਂ ਜਿਹੜੀਆਂ ਸਬਜ਼ੀਆਂ ਦੀ ਵਿੱਥ ਦੱਸੀ ਹੋਈ ਹੈ ਕਿਵੇਂ ਲੱਗਣੀਆਂ ਨੇ। ਆਹ ਦੇਖੋ, ਸਾਰੀ ਜਿਹੜੀ ਹੈ ਸਬਜ਼ੀਆਂ ਉਹ ਇੱਥੇ ਉਗਾ ਕੇ ਨਾਲ ਗੁਲਾਬ ਦੇ ਫੁੱਲਾਂ ਦੀ ਖੁਸ਼ਬੂ ਉਹ ਆ ਰਹੀ ਹੈ ਜੀ। ਇਹ ਹੈ ਸਰਫੇਸ ਸੀਡਰ ਨਾਲ ਕਣਕ ਦੀ ਬਿਜਾਈ, ਕਿਸਮ ਲਿਖੀ ਹੋਈ ਆ, ਬਿਜਾਈ ਮਿਤੀ ਪੰਦਰਾਂ ਨਵੰਬਰ। ਤੇ ਇਹ ਖੇਤ ਜਿਹੜੇ ਛੋਟੇ ਛੋਟੇ ਬਣਾ ਕੇ ਸੌ ਸੌ ਗਜ ਦੇ ਜਾਂ ਇਹ ਤੋਂ ਘੱਟ ਵੱਧ ਵੀ ਹੋ ਸਕਦੇ ਆ ਜੀ। ਤੇ ਆਹ ਜੀਰੋ ਟੀਲੇਜ ਬਿਨਾਂ ਵਹਾਈ ਨਾਲ ਕਣਕ ਦੀ ਸਿੰਚਾਈ।
ਇਹ ਰੇਹ ਰੂ ਨਹੀਂ ਲੱਗਾ ਇਹਨਾਂ ਨੇ ਪਾਇਆ ਜਿਹੜਾ ਇੱਥੇ।
ਇਹ ਹੈ ਕਿਸਾਨ ਵੀਰੋ ਡਰੈਗਨ ਫਰੂਟ ਦਾ, ਤੁਸੀਂ ਦੇਖ ਸਕਦੇ ਹੋ ਬੂਟਾ। ਆ ਦੂਰ ਦੂਰ ਤੁਸੀਂ ਸਾਰੀਆਂ ਅਲੱਗ-ਅਲੱਗ ਕਿਸਮਾਂ ਨੇ, ਉਹ ਤੁਸੀਂ ਦੇਖ ਹੀ ਰਹੇ। ਛੋਟੇ ਛੋਟੇ ਜਿਹੜੇ ਆ ਸੌ ਸੌ ਦੋ ਦੋ ਸੌ ਮੀਟਰ ਦੇ ਵਿੱਚ ਜਿਹੜੇ ਖੇਤ ਬਣੇ ਹੋਏ ਆ। ਆਓ ਆਪਾਂ ਅੱਗੇ ਚੱਲਦੇ ਦਿਖਾਉਂਦੇ ਆ ਤੁਹਾਨੂੰ। ਆਹ ਕਿਸਾਨ ਵੀਰੋ ਜਿਹੜਾ ਮੱਛੀ ਪਾਲਣ ਦਾ ਜਿਹੜਾ ਬਣਾਇਆ ਹੋਇਆ ਇਹਨਾਂ ਨੇ ਥਾਂ, ਤੇ ਨਾਲ ਆਲੇ ਦੁਆਲੇ ਜਿਹੜੇ ਆ ਅਮਰੂਦਾਂ ਦੇ ਬੂਟੇ ਉਹ ਤੁਸੀਂ ਦੇਖ ਰਹੇ ਹੋ। ਤੇ ਇਹਦੇ ਨਾਲ ਹੀ ਸਾਹਮਣੇ ਜਿਹੜੇ ਆ ਅਲੱਗ-ਅਲੱਗ ਜਿਹੜੇ ਆ ਕਣਕ ਦੇ ਬੀਜ, ਉਹਨਾਂ ਦੇ ਜਿਹੜੇ ਆ ਫਸਲ ਉਹ ਤਿਆਰ ਹੋਈ ਵੀ ਉਹ ਤੁਸੀਂ ਦੇਖ ਸਕਦੇ। ਉਹਦੇ ਮਹੀਨੇ ਲਿਖਿਆ ਕਦੋਂ ਇਹਨਾਂ ਨੂੰ ਬੀਜਣਾ ਹੁੰਦਾ ਤੇ ਕਦੋਂ ਇਹ ਕੱਟਣੀ ਹੁੰਦੀ ਆ, ਉਹਦੇ ਬਾਰੇ ਸਾਰਾ ਕੁਝ ਬਾਇਓਡਾਟਾ ਲਿਖਿਆ ਹੋਇਆ। ਤੇ ਇਹ ਹੈ ਮੱਛੀਆਂ ਪਾਲਣ ਦਾ ਥਾਂ ਦੱਸਿਆ ਹੋਇਆ ਰਕਬਾ। ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਪਨੀਰੀਆਂ ਨੇ ਸਬਜ਼ੀਆਂ ਦੀਆਂ ਤੇ ਹੋਰ ਉਹ ਆਹ ਦੇਖ ਸਕਦੇ ਹੋ ਅੰਦਰ ਵੀ ਜਿਹੜੇ ਆ ਸ਼ੈੱਡ ਪਾ ਕੇ ਉਹ ਬਣਾਇਆ ਹੋਇਆ ਜੀ। ਤੇ ਸਬਜ਼ੀਆਂ ਦੀ ਜਿਹੜੀਆਂ ਪਨੀਰੀਆਂ ਦਿੱਤੀਆਂ ਜਾਂਦੀਆਂ ਨੇ। ਉਹ ਜਿਹੜਾ ਲੌਕ ਲੱਗਾ ਸੀ ਤੇ ਮੈਂ ਤੁਹਾਨੂੰ ਦਿਖਾਉਣਾ ਦੇਖਦਾ ਕੋਸ਼ਿਸ਼ ਕਰਦਾ। ਇਹ ਸੀ ਕਿਸਾਨ ਵੀਰੋ ਖੇਤੀਬਾੜੀ ਦਾ, ਕਣਕਾਂ ਬੀਜੀਆਂ ਦਿਖਾਈਆਂ, ਝੋਨਾ ਬੀਜਿਆ ਹੋਇਆ ਦਿਖਾਇਆ। ਇਹ ਸਾਰੇ ਖੇਤ ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਉਹ ਤੁਸੀਂ ਵੇਖਿਆ, ਸਬਜ਼ੀਆਂ ਵੇਖਿਆ, ਅੰਬ ਦੇਖੋ ਕਿੰਨਾ ਛੋਟਾ ਜਿਹਾ ਤੇ ਅੰਬ ਨੂੰ ਬੂਰ ਵੀ ਆਇਆ ਹੋਇਆ। ਇਸ ਤਰ੍ਹਾਂ ਅਲੱਗ-ਅਲੱਗ ਤਰ੍ਹਾਂ ਦੇ ਸਬਜ਼ੀਆਂ ਔਰ ਫਰੂਟਾਂ ਦੇ ਜਿਹੜੇ ਆ ਫਲਾਂ ਦੇ ਆਹ ਤੁਸੀਂ ਦੇਖ ਰਹੇ ਹੋ ਸਾਹਮਣੇ ਬਹੁਤ ਸੋਹਣਾ ਲੱਗ ਰਿਹਾ ਹੈਗਾ। ਡਰੈਗਨ ਦੇ ਆਹਾ ਬੜੇ ਬੜੇ ਦਰਖਤ ਕਿਵੇਂ ਇਹਨਾਂ ਨੂੰ ਖੰਭਿਆਂ ਨਾਲ ਲਪੇਟ ਲਪੇਟ ਕੇ ਬਣਾਇਆ ਹੋਇਆ ਗਿਆ ਹੈਗਾ। ਘਰ ਦੀ ਸਬਜ਼ੀ ਦਾਲ ਲਗਾਓ, ਸਿਹਤ ਬਣਾਓ, ਪੈਸੇ ਬਚਾਓ। ਪੀਏਯੂ ਕ੍ਰਿਸ਼ੀ ਵਿਗਿਆਨ ਕੇਂਦਰ ਪਟਿਆਲਾ ਵੱਲੋਂ ਇਹ ਜਿਹੜਾ ਲਿਖਿਆ ਵੇਖ ਸਕਦੇ ਹੋ। ਆਓ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਇਹ ਹੈ ਇਹਨਾਂ ਦਾ ਆਫਿਸ ਤੇ ਇੱਥੇ ਵੀ ਆਹ ਦੇਖ ਲਓ, ਫੁੱਲ ਬੂਟੇ ਬਹੁਤ ਲੱਗੇ ਹੋਏ ਆ ਆਫਿਸ ਦੇ ਵਿੱਚ ਵੀ। ਇਦਾਂ ਕਰਕੇ ਇਹਨਾਂ ਦਾ ਆਫਿਸ ਆ। ਡਾਕਟਰ ਰਜਨੀ ਗੋਇਲ ਇਹ ਪ੍ਰੋਫੈਸਰ ਨੇ ਐਫ ਐਸ ਡੀ, ਤੇ ਇਹ ਆਫਿਸ ਇਹਨਾਂ ਦਾ। ਤੁਹਾਨੂੰ ਖੇਤ ਵਗੈਰਾ ਪਿੱਛੇ ਜਿਹੜਾ ਦਿਖਾ ਕੇ ਲਿਆਂਦੇ ਆ। ਆਪਾਂ ਮੂਹਰੇ ਫੇਰ ਆ ਗਏ ਆ ਆਫਿਸ ਦੇ। ਇਹ ਹੈ ਕ੍ਰਿਸ਼ੀ ਵਿਗਿਆਨ ਕੇਂਦਰ ਪਟਿਆਲਾ ਦਾ ਆਫਿਸ ਤੇ ਤੁਸੀਂ ਵੇਖਿਆ। ਤੇ ਆਓ ਆਪਾਂ ਚੱਲਦੇ ਹਾਂ ਅੱਗੇ, ਤੇ ਹੋਰ ਕੋਈ ਲਾਹੇਵੰਦ ਚੀਜ਼ ਹੋਈ ਤਾਂ ਤੁਹਾਨੂੰ ਆਪਾਂ ਜ਼ਰੂਰ ਦਿਖਾਵਾਂਗੇ। ਮੇਲੇ ਵੱਲ ਚੱਲਦੇ ਹਾਂ। ਮੇਲੇ ਤੁਹਾਨੂੰ ਮੈਂ ਪਿਛਲੀ ਵੀਡੀਓ 'ਚ ਦਿਖਾ ਚੁੱਕਿਆ ਹੈਗਾ।
ਸੌ ਰੁਪਏ ਦੀ ਥੈਲੀ ਆ।
ਉਹ ਮੇਲਾ ਕਾਫੀ ਜਿਹੜਾ ਵੱਧ ਚੁੱਕਿਆ। ਆਹ ਲਾਈਨ ਤੁਹਾਨੂੰ ਮੈਂ ਪਹਿਲਾਂ ਵੀ ਦਿਖਾਈ ਸੀ, ਸ਼ੁਰੂ ਹੋਣ ਵੀਡੀਓ ਸ਼ੁਰੂ ਕਰਨ ਲੱਗੇ ਤੇ ਆਹ ਕਾਫੀ ਮੇਲਾ ਜਿਹੜਾ ਇਹ ਭਰ ਚੁੱਕਿਆ ਹੈਗਾ। ਇਹ ਹੈ ਮੇਲੇ ਦਾ ਐਂਟਰੀ ਗੇਟ, ਇਹ ਤੁਹਾਨੂੰ ਪਿਛਲੀ ਵੀਡੀਓ 'ਚ ਮੈਂ ਦਿਖਾ ਦਿੱਤਾ ਸੀਗਾ। ਹਾਂ, ਆਪਣਾ ਕੁਝ ਦਿਖਾਣਾ ਰਹਿੰਦਾ ਸੀ, ਪਾ ਕੇ ਤੁਹਾਨੂੰ ਮੈਂ ਦਿਖਾਉਣ ਚੱਲਿਆ। ਇਹ ਸ਼ਾਨ ਸੰਤੁਲਿਤ ਪਤੂ ਪਸ਼ੂ ਖੁਰਾਕ ਪੰਪ ਆ ਗਏ, ਸਮਰਸੀਬਲ, ਬੜੇ ਬੜੇ ਪੰਪ ਥ੍ਰੀ ਫੇਸ ਟੂ ਫੇਸ ਦੇ ਵਿੱਚ, ਤੇ ਨਾਲ ਭੈਣੀ ਸਾਹਿਬ ਇੱਧਰ ਵੀ ਲੱਗੇ ਹੋਏ ਆ। ਇਸ ਤਰ੍ਹਾਂ ਦਾ ਜਿਹੜਾ ਮੇਲਾ ਤੁਸੀਂ ਵੇਖ ਹੀ ਰਿਹਾ, ਤੇ ਇਹ ਤੁਹਾਨੂੰ ਪਹਿਲਾਂ ਦਿਖਾ ਹੀ ਚੁੱਕਿਆ ਹੈਗਾ। ਤੇ ਇਹ ਸਾਹਮਣੇ ਅਚਾਰ ਆਮਲਾ ਜਿਹੜੇ ਆ ਇਹ ਆਰਗੈਨਿਕ, ਇਹ ਸਾਰੇ ਆਰਗੈਨਿਕ ਨੇ?
ਨਹੀਂ, ਆਰਗੈਨਿਕ ਤਾਂ ਹੈ ਨਹੀਂ ਗੇ ਜੀ।
ਅੱਛਾ, ਸਾਰੇ ਨਹੀਂ ਹੈਗੇ ਵਿੱਚ ਕੋਈ?
ਉਹ ਤਾਂ ਮੰਡੀਆਂ ਤੋਂ ਮਾਲ ਖਰੀਦਿਆ ਹੈ ਜੀ ਇਹ।
ਅੱਛਾ, ਮਾਲ ਖਰੀਦਿਆ ਹੋਇਆ ਹੈਗਾ, ਠੀਕ ਆ।
ਕੱਚਾ ਮਾਲ ਦਾ ਸਬਜ਼ੀਆਂ ਵਗੈਰਾ ਖਰੀਦੀਆਂ ਜੀ।
ਅੱਛਾ ਅੱਛਾ, ਇਹ ਜਿਹੜਾ ਆਰਗੈਨਿਕ ਤਾਂ ਨਹੀਂ ਹੈਗਾ, ਆਮ ਜਿਹੜਾ
ਆਰਗੈਨਿਕ ਆਮਲਾ ਹੈਗਾ ਜੀ।
ਮਿਲਦਾ ਬਾਜ਼ਾਰਾਂ 'ਚ ਉਹ ਇਹਨਾਂ ਨੇ ਲਿਆ ਕੇ ਇੱਥੇ ਜਿਹੜਾ ਉਹ ਲਾਇਆ ਹੋਇਆ ਹੈਗਾ। ਬਾਈ ਇੱਧਰ ਰੱਖੇ ਹੋਇਆ ਹੈ, ਕਿਹੜੀ ਜਗ੍ਹਾ ਤੋਂ ਆਏ ਹੋਏ ਹੋ?
ਆਪਣਾ ਲੁਧਿਆਣੇ ਤੋਂ ਜੀ।
ਅੱਛਾ, ਇਹ ਕੀ ਸੀਸੀ ਦਾ ਕੀ ਹਿਸਾਬ ਹੁੰਦਾ ਇਹਦਾ?
ਅਲੱਗ ਅਲੱਗ, ਕੋਈ ਸੌ ਦੇ, ਕੋਈ ਦੋ ਸੌ, ਕੋਈ ਤਿੰਨ ਸੌ ਦੇ।
ਅੱਛਾ ਅੱਛਾ ਅੱਛਾ
ਇਹ ਆਪਣੇ ਇੰਡੀਅਨ ਇੱਤਰ ਵੀ ਹੈਗੇ ਆ, ਬਾਹਰ ਦੇ ਵੀ ਹੈਗੇ ਆ, ਥਾਈਲੈਂਡ ਦੇ।
ਅੱਛਾ ਬਾਈ, ਤੇ ਇੱਧਰ ਵੀ ਇਹਨਾਂ ਦੇ ਜਿਹੜੇ ਆ ਪ੍ਰੋਡਕਟ ਰੱਖੇ ਹੋਏ ਆ। ਸਕਿਨ ਗਲੋ ਜੂਸ ਹੈਗਾ ਆਮਲੇ ਦਾ, ਕਾਫੀ ਸ਼ਹਿਦ ਹੈਗੇ ਰੱਖੇ ਹੋਏ, ਅਲੱਗ-ਅਲੱਗ ਚੀਜ਼ਾਂ, ਤੇ ਆਹ ਸ਼ੋਅ ਪੀਸ ਬਣਾਏ ਹੋਏ ਆ। ਇਹ ਹੈ ਪੰਜਾਬ ਬਰੀਡਿੰਗ ਅਤੇ ਜੈਨੇਟਿਕਸ ਵਿਭਾਗ ਪੀਏਯੂ ਲੁਧਿਆਣੇ ਵੱਲੋਂ। ਤੇ ਆ।
ਇਹ ਦੱਸਣਾ ਗੰਨੇ ਦੇ ਬਾਰੇ।
ਹਾਂਜੀ ਹਾਂਜੀ ਸਰ।
ਸਤਿ ਸ਼੍ਰੀ ਅਕਾਲ, ਤੁਹਾਡਾ ਸ਼ੁਭ ਨਾਮ?
ਡਾਕਟਰ ਨਵਦੀਪ ਹੈ ਜੀ।
ਡਾਕਟਰ ਸਾਹਿਬ, ਆਪਣਾ ਕੰਟੈਕਟ ਨੰਬਰ ਵੀ ਬੋਲ ਦਿਓ, ਕਿਸੇ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ।
ਸਾਡਾ ਅਸੀਂ ਹਾਂਜੀ ਹਾਂਜੀ ਸਰ, ਅਸੀਂ ਪੀਏਯੂ ਦੇ ਰੀਜਨਲ ਰਿਸਰਚ ਸਟੇਸ਼ਨ ਕਪੂਰਥਲਾ ਤੋਂ ਆਏ ਹਾਂ ਜੀ।
ਆਫਿਸ ਦਾ। ਅੱਛਾ ਜੀ।
ਹਾਂਜੀ, ਤੇ ਗੰਨੇ ਦੀ ਆਰ ਐਨ ਡੀ ਉੱਥੇ ਹੀ ਹੈ, ਯੂਨੀਵਰਸਿਟੀ ਦਾ ਰਿਸਰਚ ਸਟੇਸ਼ਨ ਹੈਗਾ।
ਅੱਛਾ ਜੀ। ਅੱਛਾ, ਰਿਸਰਚ ਐਂਡ ਡਿਵੈਲਪਮੈਂਟ ਉੱਥੇ।
ਡਿਵੈਲਪਮੈਂਟ ਉੱਥੇ ਹੈ ਜੀ, ਸੀਡ ਪ੍ਰੋਡਕਸ਼ਨ ਵੀ ਉੱਥੇ ਹੀ ਹੈ ਜੀ।
ਅੱਛਾ ਜੀ, ਠੀਕ ਆ ਜੀ,
ਤੇ ਤੁਸੀਂ ਸਾਡੇ ਫਾਰਮ ਤੇ ਆ ਸਕਦੇ ਹੋ ਜੀ।
ਠੀਕ ਆ ਜੀ, ਬੜੀ ਮਿਹਰਬਾਨੀ ਤੁਹਾਡੀ ਡਾਕਟਰ ਸਾਹਿਬ। ਇਹ ਹੈ ਪੌਦਾ ਰੋਗ ਵਿਗਿਆਨ ਆ ਵਿਭਾਗ ਆ, ਫਸਲ ਵਿਗਿਆਨ ਵਿਭਾਗ, ਭੂਮੀ ਵਿਗਿਆਨ, ਇਸ ਤਰ੍ਹਾਂ ਅਲੱਗ-ਅਲੱਗ ਜਿਹੜੇ ਉਹ ਵਿਭਾਗ ਇੱਥੇ ਉਹ ਪੀਏਯੂ ਯੂਨੀਵਰਸਿਟੀ ਵੱਲੋਂ ਜਾਂ ਕੋਈ ਉਹਨਾਂ ਦੇ ਨੇੜਲੇ ਸੈਂਟਰਾਂ ਤੋਂ ਇੱਥੇ ਸਾਰੇ ਉਹ ਆਏ ਹੋਏ ਆ। ਜਿਵੇਂ ਕਪੂਰਥਲਾ ਉਹਨਾਂ ਨੇ ਦੱਸਿਆ, ਜਾਂ ਕਿਤੋਂ ਹੋਰ ਅਲੱਗ-ਅਲੱਗ ਥਾਵਾਂ ਤੋਂ ਜਿਹੜਾ ਉਹ ਇੱਥੇ ਆਏ ਹੋਏ ਨੇ ਜੀ। ਆਹ ਕਨੋਲਾ ਟਾਹਲੀ, ਇਹ ਪੀਏਯੂ ਕੀਨੋ ਵਨ ਆ, ਕੀਨੋ ਦੀ ਕਿਸਮਾਂ, ਬੇਰ ਆ ਗਏ, ਚੀਕੂ ਆ ਗਏ। ਆਹ ਦੇਖੋ ਕਿੱਡਾ ਵੱਡਾ ਚੀਕੂ, ਤੇ ਅਲੱਗ-ਅਲੱਗ ਕਿਸਮਾਂ ਦੇ ਜਿਹੜੇ ਆ ਬੇਰ ਬਿੱਲ ਆ ਗਏ ਹੈ ਜੀ। ਇਹ ਆਲੂ ਦੀ ਕਿਸਮਾਂ ਆ ਗਈਆਂ, ਲੈਣੇ ਨੇ ਫੁੱਲ ਹੈ, ਅਦਰਕ, ਹਲਦੀ, ਮਟਰ, ਗਾਜਰ, ਕਾਲੀ ਗਾਜਰ, ਬਲੈਕ ਬੀਟ ਕਹਿੰਦੇ ਆ ਜੀ। ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਤੇ ਅਲੱਗ-ਅਲੱਗ ਸਟਾਲ ਤੁਸੀਂ ਵੇਖ ਹੀ ਰਹੇ ਹੋ।
ਸਾਰਿਆਂ ਨੇ ਚੌਂਕੀਆਂ ਬੈਠਾ ਤੇ ਮੇਰੇ ਵੀ ਸਾਨੂੰ ਲਾਈ ਸੀਗਾ, ਪਾਣੀ ਦੀ ਥਾਲੀਆਂ ਸੀ।
ਇਹ ਹੈ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸਿਸ ਯੂਨੀਵਰਸਿਟੀ ਵੱਲੋਂ ਦੀਆਂ ਉਹਨਾਂ ਦੇ ਜਿਹੜੀਆਂ ਪ੍ਰਕਾਸ਼ਿਤ ਜਿਹੜੀਆਂ ਬੁੱਕਸ ਆ, ਉਹ ਇਹਨਾਂ ਦੇ ਇੱਥੇ ਪ੍ਰਦਰਸ਼ਨੀ ਉਹ ਲੱਗੀ ਹੋਈ ਆ। ਤੇ ਤੁਸੀਂ ਇਹਨਾਂ ਦੇ ਜਿਹੜੇ ਮੈਂਬਰ ਵੀ ਬਣ ਸਕਦੇ ਹੋ ਤੇ ਉਹਨਾਂ ਦੇ ਜਿਹੜੇ EMPLOYEE ਆ, ਜਿਵੇਂ ਆ ਇਹਨਾਂ ਨੇ ਇੱਥੇ ਵੱਖਰਾ ਇੱਕ ਸਟਾਲ ਲਾਇਆ ਹੋਇਆ ਪੀਏਯੂ ਕੋਰੈਸਿਵ ਬੀ ਕੀਪਰ ਐਸੋਸੀਏਸ਼ਨ ਵੱਲੋਂ। ਹਾਂ ਹਾਂ ਟਾਟਾ ਨੈਕਸਨ ਤੇ ਪੰਚ ਤੇ ਕਾਇਲੈਕ ਸਕੋਡਾ ਵੱਲੋਂ ਵੀ ਇੱਥੇ ਜਿਹੜੇ ਸਟਾਲ ਉਹ ਇੰਸਟਾਲ ਕੀਤੇ ਹੋਏ ਆ ਤੇ ਕਾਫੀ ਸਕੋਡਾ ਦੀ ਅੱਛੀ ਹੈਵੀ ਗੱਡੀ ਆ। ਇਹ ਹੈ ਟੋਇਟਾ ਵਾਲਿਆਂ ਦਾ ਸਟਾਲ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ, ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਦੇ ਨਾਲ ਮੈਨੂੰ ਦਿਓ ਇਜਾਜ਼ਤ ਸੁਰਿੰਦਰ ਸਿੰਘ ਨੂੰ ਤੇ ਰੱਬ ਰਾਖਾ, ਚੜ੍ਹਦੀ ਕਲਾ। ਸਤਿ ਸ਼੍ਰੀ ਅਕਾਲ।